ਦੀ ਧਰਤੀ ਮਾਰੀ ਸਾਰੇ ਬੀਬੀਆਂ ਕੇ ਤੇ 1000 ਰੁਪਏ ਦੇਵਾਂਗੇ ਦਿੱਤਾ 1000 ਰੁਪਏ ਅੱਛਾ ਜੇ ਹਰਬੀਰ ਮੋਟਾ ਲੈਣਾ ਆਇਆ ਨਾ ਉਹਨਕੇ 45 ਹਜ਼ਾਰ ਸਾਡੇ ਇੱਕ ਬੰਦੇ ਇੱਕ ਬੀਬੀ ਦਾ ਬਣ ਗਏ ਪਹਿਲੇ 45 ਹਜ਼ਾਰ ਦੇ ਦੇ ਫਿਰ ਅਸੀਂ ਗੱਲ ਕਰਾਂਗੇ ਆਹ ਦੇ 10 ਰੁਪਏ ਦੇ ਨਾਲ ਨਹੀਂ ਆਹ ਤਾਂ ਇਹ ਮਾੜਿਆ ਝਾੜੂ ਵਾਲੇ ਤੁਸੀਂ ਦੇਖ ਲਓ ਕਿਸਾਨ ਦਾ ਵੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ ਸਿਲੰਡਰ ਭਾਂਡੇ ਚੱਕ ਕੇ ਲੈ ਗਏ ਮੈਂ ਬੀਬੀਆਂ ਨੂੰ ਕਹਿੰਦਾ ਕਿ ਕੱਪੜੇ ਧੋਵੇਂ ਹੁੰਦੀਆਂ ਬਾਹਰ ਨਾ ਟੰਗਿਆ ਕਰੋ ਉਹ ਵੀ ਚੱਕ ਕੇ ਲੈ ਜਾਵਾਂਗੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ ਦੇਖੋ ਆ ਪਾਰਟੀ ਆ ਜਿਹੜੀ ਸਾਰੇ ਧਰਮਾਂ ਦਾ ਸਰਕਾਰ ਕਰਦੀ ਹੈ ਸਾਰਿਆਂ ਨਾਲ ਪਿਆਰ ਕਰਦੀ ਹੈ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਗੁਰਪਾਲ ਨਾਲ ਦੇ ਨਾਲ ਤੁਰਗੀ ਮੈਂ ਮੰਦਿਰ ਨੂੰ ਵੀ ਸਜਾਇਆ ਨਾਲ ਦੇ ਨਾਲ ਭਗਵਾਨ ਬਾਲਮਿਕੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਵੀ 300000 ਰੁਪਏ ਲੱਗੇ ਸਜਾਇਆ ਉਵੇਂ ਰਵੀਦਾਸ ਜੀ ਮਹਾਰਾਜ ਦਸਤਾਨ ਉੱਥੇ ਵੀ ਪੈਸੇ ਲਾਏ ਦੇਖੋ ਸ਼ੋਮਣੀ ਕਾਲੀਕੰਧ ਗੁਰੂ ਸਾਹਿਬ ਦੀ ਦਸਵੇਂ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਗੁਰੂ ਸਾਹਿਬ ਨੇ ਕਿਹਾ ਸਭ ਦੇ ਭਲੇ ਦੇ ਸੋਚੋ ਸਾਰਿਆਂ ਦੇ ਭਲੇ ਦੇ ਸੋਚੋ ਸਾਰੇ ਧਰਮਾਂ ਦਾ ਸਤਿਕਾਰ ਕਰੋ ਸਾਰੇ ਧਰਮਾਂ ਨੂੰ ਇਕੱਠੇ ਪਿਆਰ ਨਾਲ ਰੱਖੋ ਆਹ ਸੋਚ ਕਾਲੀ ਦਲ ਲਈ ਤੇ ਆਈ ਖੋਜ ਕਰਕੇ ਜਦੋਂ ਕਾਲੀ ਦਲ ਦੀ ਸਰਕਾਰ ਆਉਣੀ ਹੋਵੇ ਅਮਨ ਸ਼ਾਂਤੀ ਭਾਈਚਾਰੇ ਸਾਜ ਹੁੰਦੀ ਹੈ ਪੰਜਾਬ ਵਿੱਚ ਤੇ ਤੱਕੀ ਹੁੰਦੀ ਹੈ ਪੰਜਾਬ ਗੱਲੀ ਆ ਗਲਮੀ ਜੋ ਕੁਛ ਵੀ ਬੜਿਆ ਪੰਜਾਬ ਉਹਦਾ ਹੀ ਬੜਿਆ ਜਦੋਂ ਕਾਲੀ ਦਲ ਦੀ ਸਰਕਾਰ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੀਆਂ ਵੀ ਸੜਕਾਂ ਤੁਸੀਂ ਦੇਖ ਲਓ ਅੰਮ੍ਰਿਤਸਰ ਥੋੜੇ ਤਰਨਤਾਰਨ ਤੋਂ ਬਠਿੰਡੇ ਜਣਾਨ ਪਟਨਾ ਕੋਰ ਜਣਾ ਅੰਮ੍ਰਿਤਸਰ ਸਾਰੀਆਂ ਸੜਕਾਂ ਅਕਾਲੀ ਦਲ ਨੇ ਬਣਾਈਆਂ ਸਾਰੇ 에어ਪੋਰਟ ਅਕਾਲੀ ਦਲ ਨੇ ਬਣਾਏ ਸਾਰੇ ਕਾਲਜ ਦੀਆਂ ਯੂਨੀਵਰਸਿਟੀਆਂ ਅਕਾਲੀ ਦਲ ਨੇ ਬਣਾਈਆਂ ਇਤਨੀ ਨਿਸ਼ਾਨੀ ਮੈਂ ਕਹਿੰਦਾ ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਸਰਕਾਰ ਦੀ ਨਹੀਂ ਮਿਲੂਗੀ ਨਿਸ਼ਾਨੀ ਕੀ ਜਿਹੜਾ ਕੰਮ ਅਸੀਂ ਦਿੱਂਦੇ ਸੀ ਸੇਵਾ ਕਰਦੇ ਸਾਰਾ ਕੁਝ ਹੀ ਬੰਦ ਹੋ ਗਿਆ ਹੁਣ ਤਾਂ ਆਟਾ ਦਾ ਵੀ ਬੰਦ ਕਰਤਾ ਇਹਨਾਂ ਨੇ ਨੀਲੇ ਕਾਰਡ ਕੱਟ ਕੇ ਹੁਣ ਆਟਾ ਦਾ ਮਿਲਦਾ ਹੀ ਨਹੀਂ ਆ ਜੇ ਥੋੜੀ ਜੀ ਕੜਕ ਰੰਦੇ ਆ ਪੰਜਾਬ ਸਰਕਾਰ ਦੀ ਨਹੀਂ ਐ ਉਹ ਸੈਂਟਰ ਦੀ ਸਕੀਮ ਆ ਜਿਹੜੇ 6 ਮਹੀਨੇ ਤੱਕ ਹੀ ਉਹਦੇ ਬਾਅਦ ਨਹੀਂ ਸ਼ਗਨ ਜੀ ਬਾਕ ਹੋਏ ਹੋਏ ਪੈਸ਼ਨਾ ਕਹਿੰਦੇ ਸੀ 2500 ਤੋਂ ਘੱਟ-ਘੱਟ ਮਸਾ ਪਹਿਲੇ ਦਿੰਦੇ ਆ ਮੁਲਾਜ਼ਮਾਂ ਨੂੰ ਨਾ ਡੀਏ ਦਿੱਤਾ ਨਾ ਕੁਛ ਦਿੱਤਾ ਜੇ ਤੁਸੀਂ ਵਾਪਸ ਚਾਰੇ ਤੇ ਖੁਸ਼ੀਆਂ ਲਿਆਉਣੀਆਂ ਆਓ ਇਕੱਠੇ ਹੋ ਜੀਏ ਜੇ ਵਾਪਸ ਮੈਂ ਤੁਹਾਨੂੰ ਇੰਨਾ ਵਾਦਾ ਕਰਦਾ ਜਿਸ ਦਿਨ ਤੁਸੀਂ ਸ਼ਰੋਮ ਨਹੀਂ ਕਾਲੀ ਦਲ ਦੀ ਸਰਕਾਰ ਲਿਆਂਦੀ ਉਸੇ ਦਿਨ ਤੋਂ ਤੁਹਾਨੂੰ ਇਸ ਆਟਾਦਨ ਕਲਕਨਾ ਨਾ ਨੰਨੀ ਸ਼ੁਰੂ ਹੋ ਜਾਊਗੀ ਨਾਲ ਨਾਲ ਸ਼ਗਨ ਮਿਲਣਾ ਸ਼ੁਰੂ ਹੋ ਜਾਊਗਾ